ਅੱਜ ਪ੍ਰਚਾਰ ਦਾ ਅਖੀਰਲਾ ਦਿਨ ਹੈ ਅੰਮ੍ਰਿਤਸਰ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨੂੰ ਲੈ ਕੇ, ਔਰ ਖਾਸ ਕਰ ਪੰਜਾਬ ਦੇ ਵਿੱਚ ਜਿੰਨੀਆਂ ਵੀ ਨਗਰ ਨਿਗਮ ਦੀਆਂ ਕਮੇਟੀਆਂ ਦੀਆਂ ਔਰ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਪ੍ਰਚਾਰ ਖਤਮ ਹੋ ਜਾਣਾ ਹੈ 4 ਵਜੇ ਤੱਕ। ਸੋ ਅਸੀਂ ਆਪਣਾ ਪੱਖ ਔਰ ਆਪਣੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਔਰ ਕਾਂਗਰਸ ਪਾਰਟੀ ਕਿਸ ਆਧਾਰ ਦੇ ਉੱਤੇ ਅੱਗੇ ਇਲੈਕਸ਼ਨ ਲੋਕੀ ਵੋਟਾਂ ਕਿਉਂ ਪਾਉਣ, ਉਹਦੇ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਔਰ ਜਿਹੜੀ ਮੌਜੂਦਾ ਸਰਕਾਰ ਆ, ਉਹਦੇ ਤੇ ਜਿਹੜੇ ਹਾਲਾਤ ਨੇ ਇਸ ਵੇਲੇ ਲੋਕਾਂ ਨੂੰ ਜਾਣੂ ਕਰਾਉਣਾ ਹੈ। ਇਸ ਵੇਲੇ ਕਾਂਗਰਸ ਪਾਰਟੀ ਬੜੀ ਮਜ਼ਬੂਤੀ ਦੇ ਨਾਲ ਇਲੈਕਸ਼ਨ ਲੜ ਰਹੀ ਹੈ ਔਰ ਮੇਰਾ ਮੰਨਣਾ ਹੈ ਕਿ 85 ਦੇ ਵਿੱਚੋਂ 65 ਜਿਹੜੀਆਂ ਵਾਰਡਾਂ ਨੇ, ਉਹ ਕਾਂਗਰਸ ਪਾਰਟੀ ਜਿੱਤ ਕੇ ਆਏਗੀ। ਔਰ ਉਹਦੇ ਵਿੱਚ ਜਿੱਥੇ ਲੋਕ ਮੁੱਦੇ ਇਸ ਵੇਲੇ ਲੋਕਾਂ ਦੇ ਮਨ 'ਚ ਨੇ, ਜਿੱਥੇ ਨਿੱਜੀ ਮੁੱਦੇ ਲੋਕਾਂ ਦੇ ਮਨ 'ਚ ਨੇ, ਦੇਸ਼ ਪ੍ਰਤੀ ਮੁੱਦੇ ਲੋਕਾਂ ਦੇ ਮਨ 'ਚ ਨੇ, ਉਹ ਸਾਰੇ ਜਿਹੜੀ ਚੀਜ਼ ਹੈ ਉਹ ਅੱਜ 21 ਤਰੀਕ ਨੂੰ, ਅੱਜ ਤੋਂ ਬਾਅਦ ਕਰੀਬ ਪਰਸੋਂ ਕਹਿ ਸਕਦੇ ਕਿ 21 ਤਰੀਕ ਨੂੰ ਲੋਕ ਵੋਟਾਂ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੋਟ ਕਰਨਗੇ, ਕਿਉਂਕਿ ਕਾਂਗਰਸ ਸੈਕੂਲਰ ਪਾਰਟੀ ਹੈ, ਕਾਂਗਰਸ ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਹੈ, ਕਾਂਗਰਸ ਸਾਰੇ ਵਰਗ ਧਰਮਾਂ ਦਾ ਸਤਿਕਾਰ ਕਰਦੀ ਹੈ ਔਰ ਕਾਂਗਰਸ ਪਾਰਟੀ ਹੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਹਮੇਸ਼ਾ ਹੀ ਲੋਕਾਂ ਦੀ ਜ਼ੁਬਾਨ ਤੇ ਹੈ ਕਿ ਜਦੋਂ ਕਾਂਗਰਸ ਦਾ ਰਾਜ ਹੋਵੇ ਜਾਂ ਕਾਂਗਰਸ ਦੇ ਲੋਕ ਸੱਤਾ 'ਚ ਹੋਣ ਤਾਂ ਦੇਸ਼ ਦੇ ਵਿੱਚ, ਪ੍ਰਦੇਸ਼ ਦੇ ਵਿੱਚ ਔਰ ਲੋਕਲ ਨਿਗਮਾਂ ਦੀਆਂ ਇਲੈਕਸ਼ਨ, ਲੋਕਲ ਬਾਡੀ ਇਲੈਕਸ਼ਨਾਂ ਦੇ ਵਿੱਚ ਵੀ ਕਾਂਗਰਸ ਪਾਰਟੀ ਹਮੇਸ਼ਾ ਲੋਕ ਹਿੱਤੀ ਫੈਸਲੇ ਲੈਂਦੀ ਹੈ ਔਰ ਲੋਕਾਂ ਦਾ ਇਸ ਦੇ ਵਿੱਚ ਵਾਧਾ ਹੁੰਦਾ ਹੈ। ਸੋ ਅੰਮ੍ਰਿਤਸਰ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਜਿਹੜਾ ਆਪਣੇ ਸਮੇਂ ਦੇ ਵਿੱਚ ਕੰਮ ਕੀਤੇ ਹੈ, ਮੇਰਾ ਮੰਨਣਾ ਹੈ ਕਿ ਜਿਹੜਾ 3 ਸਾਲ ਤੋਂ ਪਿਛਲੀ ਸਰਕਾਰ ਇੱਥੇ ਆਈ ਹੈ, ਉਹਦਾ ਜਿਹੜਾ ਵੱਡਾ ਫੇਲੀਅਰ ਹੈ, ਉਹ ਲੋਕਾਂ ਦੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਇੱਕ ਸਵਾਲ ਹੈ ਕਿ ਅਸੀਂ ਕਿਹੜੀ ਗਲਤੀ ਉਦੋਂ ਕਰ ਬੈਠੇ। ਦੇਖੋ, ਸਭ ਤੋਂ ਵੱਡੀ ਚੀਜ਼ ਹੈ ਕਿ ਲੋਕਤੰਤਰ ਦੇ ਵੀ ਬਹਾਲੀ ਸਭ ਤੋਂ ਵੱਡੀ ਜ਼ਰੂਰਤ ਹੈ, ਜਿਹੜੀ ਵੀ ਕੋਈ ਸਰਕਾਰ ਹੋਵੇ ਕਿ ਲੋਕਤੰਤਰ ਬਹਾਲ ਰੱਖੇ। ਦੁੱਖ ਦੀ ਗੱਲ ਹੈ, ਇਹ ਸਰਕਾਰ ਨਾ ਤੇ ਸਰਪੰਚੀ ਦੀਆਂ ਛੋਟੀਆਂ ਇਲੈਕਸ਼ਨਾਂ ਜਿਹੜੀਆਂ ਖਾਸ ਕਰਕੇ ਉਹ ਕਰਵਾ ਸਕੀ ਔਰ ਅੰਮ੍ਰਿਤਸਰ ਵਰਗੇ ਮਹੱਤਵਪੂਰਨ ਪਵਿੱਤਰ ਸ਼ਹਿਰ ਜਿਹਦਾ ਬਹੁਤ ਵੱਡਾ ਨਾਂ ਹੈ, ਉਹਨਾਂ ਨੂੰ ਵੀ ਕਾਰਪੋਰੇਸ਼ਨ ਤੋਂ ਵਾਂਝਿਆ ਰੱਖਿਆ। ਜਲੰਧਰ, ਲੁਧਿਆਣਾ, ਪਟਿਆਲਾ, ਸਾਰੇ ਸ਼ਹਿਰ ਕਾਰਪੋਰੇਸ਼ਨ ਤੋਂ ਵਾਂਝਿਆ ਕਰਤੇ, ਇਲੈਕਸ਼ਨ ਨਹੀਂ ਹੋਈ। ਕਾਰਨ ਇਹਨਾਂ ਨੂੰ ਪਤਾ ਸੀ ਕਿ ਸਾਡੀ ਸਥਿਤੀ ਜਿਹੜੀ ਹੈ, ਅਸੀਂ ਲੋਕਾਂ ਦੇ ਜਿਹੜੇ ਬਣਾਏ ਮੁੱਦੇ ਸੀ ਉਹ ਨਹੀਂ ਹੱਲ ਕਰ ਸਕੇ, ਲੋਕ ਸਾਡੇ ਅਗੇਂਸਟ ਨੇ, ਇਸ ਕਰਕੇ ਇਲੈਕਸ਼ਨਾਂ ਨਹੀਂ ਕਰਾਈਆਂ। ਸਰਪੰਚ ਦੀ ਇਲੈਕਸ਼ਨ ਮਾਨਯੋਗ ਹਾਈ ਕੋਰਟ ਜੀ ਦੇ ਆਦੇਸ਼ ਨਾਲ ਹੋਈ ਔਰ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, ਇਹ ਵੀ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ ਨਾਲ ਹੋਣ ਜਾ ਰਹੀ ਹੈ। ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਭੱਜੇ, ਉਹ ਸਰਕਾਰ ਤੇ ਲੋਕਾਂ ਦਾ ਵਿਸ਼ਵਾਸ ਕਦੀ ਵੀ ਨਹੀਂ ਬਣਦਾ।
ਅੱਜ ਅੰਮ੍ਰਿਤਸਰ ਦੇ ਵਿੱਚ ਹੀ ਲੈ ਲਓ, ਕਰੀਬ ਚਾਰ ਤੋਂ ਪੰਜ ਜਿਹੜੇ ਬੰਬ ਧਮਾਕੇ ਆ, ਕੁਝ ਕਹਿ ਰਹੇ ਆ ਕਿ ਕੋਈ ਸਿਲੰਡਰ ਫਟਿਆ, ਮਤਲਬ ਮੋਟੇ-ਮੋਟੀ ਤੌਰ ਤੇ ਵੀ ਕਹਿ ਦਈਏ ਕਿ ਪੰਜ ਤੋਂ ਛੇ ਬੰਬ ਧਮਾਕੇ ਜਿਹੜੇ ਨੇ ਉਹ ਅੰਮ੍ਰਿਤਸਰ ਦੇ ਵਿੱਚ ਪੁਲਿਸ ਥਾਣਿਆਂ 'ਚ ਹੋਏ ਨੇ, ਜਿਹੜੀ Law and Order ਦੀ ਸਥਿਤੀ ਨੂੰ ਦਰਸਾਉਂਦੇ ਨੇ। ਅੰਮ੍ਰਿਤਸਰ ਦੇ ਵਿੱਚ ਹਰ ਇੱਕ ਵਪਾਰੀ ਵਰਗ ਦੇ ਨੂੰ ਕਰੀਬ ਦੋ ਚਾਰ ਨੂੰ ਛੱਡ ਕੇ ਚੌਥੇ ਪੰਜਵੇਂ ਨੂੰ, ਹਰ ਚੌਥੇ ਪੰਜਵੇਂ ਵਪਾਰੀ ਵਰਗ ਨੂੰ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਨੇ, ਫਿਰੌਤੀ ਮੰਗੀ ਜਾ ਰਹੀ ਹੈ, ਮਾਰਨ ਤੱਕ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਹਰ ਗਲੀ ਮੁਹੱਲੇ ਦੇ ਵਿੱਚ ਨਸ਼ਾ ਅਥਾਹ ਵਧਿਆ ਆ। ਹਰ ਮੋੜ ਦੇ ਉੱਤੇ ਦੜੇ ਸੱਟੇ ਦੀਆਂ ਦੁਕਾਨਾਂ ਧੜੱਲੇ ਨਾਲ ਚੱਲ ਰਹੀਆਂ ਨੇ ਔਰ ਪ੍ਰੋਟੈਕਸ਼ਨ ਇਹਨਾਂ ਦੇ ਲੀਡਰ ਸਾਹਿਬਾਨ ਕਰ ਰਹੇ ਨੇ। ਸੋ ਅੰਮ੍ਰਿਤਸਰ ਦੇ ਹਾਲਾਤ ਇਹ ਤੇ ਹੋ ਗਏ Law and Order ਤੇ ਜਿਹੜੀ ਸਥਿਤੀ ਹੈ। ਸੀਵਰੇਜ ਬਿਲਕੁਲ ਬੰਦ ਪਏ ਨੇ ਔਰ ਵਾਟਰ ਸਪਲਾਈ, ਰੋਡਸ ਟੁੱਟੀਆਂ ਪਈਆਂ, ਛੋਟੇ ਛੋਟੇ ਜਿਹੜੇ ਖੱਡੇ ਨੇ, ਤੁਸੀਂ ਰੋਜ਼ ਲੋਕ ਵੇਂਹਦੇ ਹੋਵੋਗੇ ਮੋੜਾਂ ਦੇ ਉੱਤੇ, ਸਾਰੇ ਜਿਹੜੇ ਹਾਲਾਤ ਅੰਮ੍ਰਿਤਸਰ ਦੇ ਦਰਸਾਉਂਦੇ ਨੇ। ਅੱਜ ਉਹ ਵੀ ਇਹਨਾਂ ਤੋਂ ਠੀਕ ਨਹੀਂ ਹੋ ਪਾਏ। ਅੰਮ੍ਰਿਤਸਰ ਕਾਰਪੋਰੇਸ਼ਨ ਚੋਂ ਤੁਸੀਂ RTI ਪਾ ਕੇ ਚੈੱਕ ਕਰ ਸਕਦੇ ਜੇ, ਮੁਸ਼ਕਲ ਦੇ ਨਾਲ ਲੋਕਾਂ ਦੀਆਂ ਤਨਖਾਹਾਂ ਦਿੱਤੀਆਂ ਗਈਆਂ ਨੇ ਪਿਛਲੇ ਸਮੇਂ ਦੇ ਵਿੱਚ। ਹਾਲਾਤ ਤੇ ਗਰੰਟੀਆਂ ਤੇ ਦੇ ਰਹੇ ਸੀ, ਮੈਂ ਪੜ੍ਹ ਰਿਹਾ ਸੀ ਕਿ ਪੰਜ ਗਰੰਟੀਆਂ ਦੇਣੀਆਂ ਨੇ, ਪਰ ਅੰਮ੍ਰਿਤਸਰ ਕੀ ਜਿਹੜੀਆਂ ਪਹਿਲੀਆਂ ਦਿੱਤੀਆਂ ਗਰੰਟੀਆਂ 'ਚ ਨਹੀਂ ਆਉਂਦਾ? ਇਹ ਪਵਿੱਤਰ ਸ਼ਹਿਰ ਉਹਦੇ 'ਚ ਨਹੀਂ ਆਉਂਦਾ? ਪਰ ਉਹ ਬਿਲਕੁਲ ਹੀ ਇਹਨਾਂ ਨੂੰ ਖਿਆਲ ਨਹੀਂ ਹੈਗਾ ਉਸ ਚੀਜ਼ ਦਾ। ਸੋ ਉਹਦੇ ਤੋਂ ਵੀ ਇਹ ਸਰਕਾਰ ਲੋਕਾਂ ਦਾ ਇਹਨਾਂ ਤੋਂ ਮੋਹ ਭੰਗ ਹੋਇਆ ਪਿਆ। ਅੰਮ੍ਰਿਤਸਰ ਵਰਗਾ ਪਵਿੱਤਰ ਸ਼ਹਿਰ, ਚਾਰ ਚੁਫੇਰੇ ਗੰਦਗੀ ਦੇ ਡੰਪ ਬਣ ਗਏ ਨੇ, ਹਰ ਮੋੜ ਤੇ ਗੰਦਗੀ ਦਾ ਡੰਪ ਬਣ ਗਿਆ, ਕੋਈ ਚੁੱਕਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਇੱਥੋਂ ਦੇ ਤਾਜ ਹੋਟਲ 'ਚ ਠਹਿਰਦੇ ਨੇ, ਉੱਥੋਂ ਗੱਡੀਆਂ ਘੇਰ ਕੇ ਏਅਰਪੋਰਟ ਤੇ ਚਲੇ ਜਾਂਦੇ ਨੇ ਤੇ ਕੋਈ ਨਾ ਕੋਈ ਆਪਣੇ ਆਪ ਨੂੰ ਖੁਸ਼ ਕਰਨ ਵਾਸਤੇ ਵੱਡਾ ਇਸ਼ਤਿਹਾਰ ਦਿੰਦੇ ਨੇ, ਜਿਹਦੇ ਨਾਲ ਐਂ ਲੱਗਦਾ ਕਿ ਸ਼ਾਇਦ ਸਾਰਾ ਕੁਝ ਇਸ਼ਤਿਹਾਰਾਂ ਨਾਲ ਹੀ ਚੱਲਣਾ। ਹੁਣ ਇਸ਼ਤਿਹਾਰਾਂ ਨਾਲ ਮਾਨਸਿਕ ਤੌਰ ਤੇ ਸੰਤੁਸ਼ਟੀ ਕਿਸੇ ਨੂੰ ਮਿਲ ਸਕਦੀ ਹੈ, ਪਰ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਤੇ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਜਿੱਥੋਂ ਲੰਘਣਾ ਆ, ਜਿੱਥੇ ਰਹਿਣਾ ਆ, ਉਹਨਾਂ ਨੂੰ ਤੇ ਉਹਦੀਆਂ ਜਿਹੜੀਆਂ ਲੋੜਾਂ ਨੇ ਉਹ ਪੂਰੀਆਂ ਕਰਨ ਦੀ ਲੋੜ ਹੈ। ਪਰ ਉਹ ਮੁੱਖ ਮੰਤਰੀ ਸਾਹਿਬ ਨੇ ਕਦੀ ਉਹਦੇ ਵੱਲ ਧਿਆਨ ਨਹੀਂ ਦਿੱਤਾ। ਇੱਥੋਂ ਦੇ ਵਜ਼ੀਰ ਵੀ ਨੇ, ਅੱਜ ਹੁਣ ਇਲੈਕਸ਼ਨ ਚਾਰਜ ਵੀ ਨੇ, ਉਹਨਾਂ ਨੂੰ ਵੀ ਇਹਨਾਂ ਗੱਲਾਂ ਦਾ ਪਤਾ ਹੈ। ਉਹਨਾਂ ਨੂੰ ਪਹਿਲੋਂ ਵੀ ਮੈਂ ਕਿਹਾ ਹੈ ਕਿ ਜਿਸ ਕਾਰਪੋਰੇਸ਼ਨ ਦੇ ਚਾਰ ਚਾਰ ਪੰਜ ਪੰਜ ਕਮਿਸ਼ਨਰ ਤੁਸੀਂ 2 ਸਾਲ 'ਚ ਬਦਲ ਦੋਗੇ, 2.5 ਸਾਲ ਦੇ ਵਿੱਚ, ਉਹ ਕਾਰਪੋਰੇਸ਼ਨ ਲੋਕਾਂ ਦਾ ਕੀ ਕਰੂਗੀ? ਕੁਛ ਵੀ ਨਹੀਂ ਕਰ ਸਕਦੀ। ਨਕਸ਼ੇ ਰੁਕੇ ਪਏ ਨੇ, ਹਰ ਚੀਜ਼ ਰੁਕੀ ਪਈ ਹੈ। ਸਰਕਾਰ ਦਾ ਇਸ ਵੇਲੇ ਕੋਈ ਧਿਆਨ ਨਹੀਂ ਗਾ ਲੋਕਾਂ ਦੇ ਹਿੱਤਾਂ ਵਾਸਤੇ, ਲੋਕਾਂ ਦੇ ਕੰਮ ਕਰਨ ਵਾਸਤੇ। ਸੋ ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਕਾਂਗਰਸ ਪਾਰਟੀ ਦਾ ਤੁਸੀਂ ਮੇਅਰ ਚੁਣਨਾ ਹੈ। ਕਾਂਗਰਸ ਪਾਰਟੀ ਜਿਨ੍ਹਾਂ ਨੇ ਬਤੌਰ ਮੈਨੂੰ ਤੀਜੀ ਵਾਰ ਮੌਕਾ ਦਿੱਤਾ ਮੈਂਬਰ ਪਾਰਲੀਮੈਂਟ ਦਾ, ਔਰ ਕੰਮ ਦੇ ਆਧਾਰ ਤੇ ਅਸੀਂ ਚੁਣੇ ਗਏ ਹਾਂ। ਅੱਜ ਵੀ ਸ਼ਹਿਰ ਵਾਲੇ ਸੋਚਦੇ ਹੋਣਗੇ, ਮੈਂ ਕਹਿਣਾ ਚਾਹੁੰਦਾ ਕਿ ਵੋਟ ਕਿਉਂ ਪਾਈਏ ਕਾਂਗਰਸ ਪਾਰਟੀ ਨੂੰ। ਮੈਂ ਦੱਸਣਾ ਚਾਹੁੰਦਾ ਕਿ ਵੋਟ ਕਿਉਂ ਪਾਓ। ਦੇਖੋ, ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਪਾਣੀ ਕਾਂਗਰਸ ਪਾਰਟੀ ਦਾ ਪ੍ਰੋਜੈਕਟ ਹੈ।
ਬਲਕ ਵਾਟਰ ਸਪਲਾਈ ਜਿਹੜੀ ਅੰਮ੍ਰਿਤਸਰ ਨੂੰ ਹੋਣੀ ਹੈ, UBDC ਜਿਹੜੀ ਵੱਲੇ ਵਾਲੀ ਨਹਿਰ ਹੈ, ਉਹਦੇ ਚੋਂ ਪਾਣੀ ਕੱਢ ਕੇ ਸਾਫ਼ ਕਰਕੇ ਔਰ ਇੱਕ ਨੰਬਰ ਦਾ ਬਿਸਲਰੀ ਨਾਲੋਂ ਵੀ ਬੈਸਟ ਪਾਣੀ ਤੁਹਾਡੀਆਂ ਟੂਟੀਆਂ 'ਚ ਆਉਣਾ ਹੈ, ਜਿਹਦਾ 75% ਕੰਮ ਕੰਪਲੀਟ ਹੋ ਗਿਆ। 51 ਦੇ ਕਰੀਬ ਓਵਰਹੈੱਡ ਟੈਂਕੀਆਂ ਬਣ ਰਹੀਆਂ ਨੇ 2-2 ਲੱਖ ਲੀਟਰ ਪਾਣੀ ਵਾਲੀਆਂ। ਸੋ ਇਹ ਕੰਮ ਨੇ ਸਾਡੇ, ਇਹ 6 ਮਹੀਨਿਆਂ ਤੱਕ, ਸਾਲ ਤੱਕ ਤੁਹਾਡੇ ਘਰਾਂ 'ਚ ਪੁੱਜਦਾ ਅਸੀਂ ਵੈਸੇ ਕਰ ਦੇਣਾ ਹੈ। ਇਹ ਸਾਡਾ ਕਾਂਗਰਸ ਪਾਰਟੀ ਦਾ ਇੱਕ ਮਹੱਤਵਪੂਰਨ ਪ੍ਰੋਜੈਕਟ ਹੈ, ਤੁਹਾਡੇ ਦਾਸ ਦਾ ਇੱਥੇ ਮਿਹਨਤ ਲੱਗੀ ਹੈ, ਉਹ ਲੈ ਕੇ ਆਏ ਹਾਂ। 75 ਕਿਲੋਮੀਟਰ ਦਾ ਰਿੰਗ ਰੋਡ ਅੰਮ੍ਰਿਤਸਰ ਸ਼ਹਿਰ ਦੇ ਚਾਰ ਚੁਫੇਰੇ ਜਿਹੜਾ ਬਣਨ ਜਾ ਰਿਹਾ ਹੈ, ਉਹ ਵੀ ਅਸੀਂ ਲਿਆ ਕੇ ਦਿੱਤਾ ਹੈ ਤਾਂ ਕਿ ਅੰਮ੍ਰਿਤਸਰ ਦਾ ਵਿਕਾਸ ਹੋ ਸਕੇ। ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਮੈਂ ਬਣਿਆ ਸੀ, ਉਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਏਅਰਪੋਰਟ ਦੀ ਸਥਿਤੀ ਤੁਹਾਨੂੰ ਪਤਾ ਹੋਏਗੀ ਕਿਹੋ ਜਿਹੀ ਹੈ। ਅੱਜ ਏਅਰਪੋਰਟ ਦੀ ਸਥਿਤੀ ਕਿੱਦਾਂ ਦੀ, ਉਹ ਵੀ ਤੁਸੀਂ ਸਾਰੇ ਜਾਣਦੇ ਜੇ, ਕਿਉਂਕਿ ਇਹਦੇ ਨਾਲ ਸਾਡਾ ਵਪਾਰ ਜੁੜਿਆ। ਇੱਕ ਰਿਕਸ਼ੇ ਵਾਲੇ ਤੋਂ ਲੈ ਕੇ, ਇੱਕ ਈ ਰਿਕਸ਼ਾ ਵਾਲੇ ਤੋਂ ਲੈ ਕੇ ਵੱਡੇ ਵੱਡੇ 5 ਸਟਾਰ ਹੋਟਲ ਤੱਕ ਦੇ ਜਿੰਨੇ ਵੀ ਲੋਕ ਕੰਮ ਕਰਦੇ ਨੇ ਜਾਂ ਟੂਰਿਜ਼ਮ ਨਾਲ ਜਿੰਨੇ ਲੋਕ ਜੁੜੇ ਨੇ, ਉਹਨਾਂ ਸਾਰੇ ਲੋਕਾਂ ਨੂੰ ਅਥਾਹ ਇਹਦਾ ਫਾਇਦਾ ਹੋਇਆ। ਔਰ ਅਸੀਂ ਰੇਲਵੇ ਸਟੇਸ਼ਨ ਵੀ ਨਵਾਂ ਜਿਹੜਾ ਪਾਸ ਕਰਾਇਆ ਹੈ ਔਰ ਜਿਹੜਾ ਵਪਾਰ ਹੈ ਵਾਹਗਾ ਰਾਹੀਂ, ਉਹਦੀ ਖੋਲ੍ਹਣ ਦੀ ਅਸੀਂ ਮੰਗ ਹਮੇਸ਼ਾ ਹੀ ਰੱਖਦੇ ਹਾਂ। ਐਕਸਪ੍ਰੈਸ ਵੇ ਅੰਮ੍ਰਿਤਸਰ ਨੂੰ ਲਿਆ ਕੇ ਦਿੱਤਾ। ਇਹ ਉਹ ਚੀਜ਼ਾਂ ਨੇ ਜਿਹੜੀਆਂ ਖਾਸ ਤੌਰ ਤੇ ਅੰਮ੍ਰਿਤਸਰ ਦੇ ਅਰਬਨ ਲੋਕਾਂ ਨੂੰ, ਸ਼ਹਿਰੀ ਲੋਕਾਂ ਨੂੰ ਇੰਪੈਕਟ ਕਰਦੀਆਂ ਨੇ। ਔਰ ਅਸੀਂ ਅਗਾਂਹ ਵੀ ਕੰਮ ਕਰਨਾ ਜਾਣਦੇ, ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਅਸੀਂ ਕੰਮ ਦੇ ਆਧਾਰ ਤੇ ਹੀ ਗੱਲ ਕਰਦੇ, ਅਸੀਂ ਕਦੀ ਕੰਮ ਤੋਂ ਪਰੇ ਹੋ ਕੇ ਗੱਲ ਨਹੀਂ ਕੀਤੀ। ਅੰਮ੍ਰਿਤਸਰ ਦੇ ਕਿੰਨੇ ਮੁੱਦੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਔਰ ਮੰਤਰੀ ਸਾਹਿਬ ਨੂੰ ਵੀ ਕਿੰਨੀ ਵਾਰੀ ਕਹਿ ਚੁੱਕਾ, ਸਾਡੀ ਹਾਰਟੀਕਲਚਰ ਯੂਨੀਵਰਸਿਟੀ ਸਿਰਫ 50 ਕਰੋੜ ਰੁਪਏ ਕਰਕੇ ਰੁਕੀ ਪਈ, 1000 ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਅਸੀਂ ਅਪਰੂਵ ਕਰਾ ਕੇ ਸਭ ਕੁਝ, ਸਿਰਫ ਜ਼ਮੀਨ ਐਕਵਾਇਰ ਕਰਨੀ ਹੈ, ਉਹ ਵੀ ਇਹ ਸਰਕਾਰ ਨਹੀਂ ਦੇ ਸਕੀ। ਉਹ ਦੇਗੀ, 1000 ਕਰੋੜ ਦੀ ਇਨਵੈਸਟਮੈਂਟ ਉੱਥੇ ਆ ਰਹੀ ਹੈ। ਪੱਟੀ ਮਖੂ ਲਿੰਕ, ਉਹ ਵੀ ਸਰਕਾਰ ਇਹ ਜ਼ਮੀਨ ਐਕਵਾਇਰ ਕਰਨ ਨਹੀਂ ਦੇ ਰਹੀ। ਕਿ ਮੈਂ ਤਾਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਹਦਾ ਲੋਕਲ ਬਾਡੀ ਇਲੈਕਸ਼ਨ ਨਾਲ ਵੀ ਇੰਪੈਕਟ ਪੈਂਦਾ ਹੈ। ਤੁਹਾਡੇ ਲੋਕਾਂ ਦੇ ਵਪਾਰ ਵਧਣੇ ਆ, ਤੁਹਾਡੇ ਲੋਕਾਂ ਦੀ ਆਵਾਜਾਈ ਤੁਹਾਨੂੰ ਸੌਖੀ ਹੋਣੀ ਹੈ। ਇਹ ਚੀਜ਼ਾਂ ਅਸੀਂ ਕਰਨੀਆਂ। ਹੁਣ ਮੈਂ ਕੱਲ੍ਹ ਦੇਖ ਰਿਹਾ ਸੀ ਮੁੱਖ ਮੰਤਰੀ ਸਾਹਿਬ ਇਲੈਕਟ੍ਰੋਨਿਕ ਬੱਸਾਂ ਕਹਿ ਰਹੇ ਅੰਮ੍ਰਿਤਸਰ ਨੂੰ ਦੇ ਰਹੇ। ਜੇ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਸਟੇਟ ਦੇ ਬਜਟ ਚੋਂ ਦਿਓਗੇ, ਤੁਹਾਡਾ welcome ਹੈ। ਮੈਂ ਆਪ ਜੀ ਸਭ ਨੂੰ ਦੱਸਣਾ ਚਾਹੁੰਦਾ ਕਿ ਜਿਹੜੀਆਂ ਇਲੈਕਟ੍ਰੋਨਿਕ ਬੱਸਾਂ ਨੇ, ਤੁਹਾਡੇ ਦਾਸ ਨੇ 2018 ਤੋਂ ਇਹ ਪ੍ਰੋਜੈਕਟ ਦੀ ਡਿਮਾਂਡ ਸ਼ੁਰੂ ਕੀਤੀ ਸੀ ਕਿ ਸਾਡੇ ਅੰਮ੍ਰਿਤਸਰ ਨੂੰ, ਕਿਉਂਕਿ ਪੋਲੂਸ਼ਨ ਦੀ ਬਹੁਤ ਵੱਡੀ ਦਿੱਕਤ ਹੈ, ਚਾਹੇ ਡੰਪ ਹੈ, ਚਾਹੇ ਤੁੰਗ ਢਾਬ ਡਰੇਨ ਹੈ, ਕਿ ਅੰਮ੍ਰਿਤਸਰ 'ਚ ਘੱਟੋ ਘੱਟ ਜਿੰਨਾ ਪੋਲੂਸ਼ਨ ਅਸੀਂ ਘੱਟ ਕਰ ਸਕੀਏ, ਓਨਾ ਹੀ ਹੋਵੇ, ਤੇ ਇਲੈਕਟ੍ਰੋਨਿਕ ਬੱਸਾਂ ਸਾਨੂੰ ਉਦੋਂ ਚਾਹੀਦੀਆਂ। ਉਦੋਂ ਦੀ ਮੇਰੀ ਡਿਮਾਂਡ ਜਿਹੜੀ ਹੈ, ਔਰ ਖਾਸ ਕਰ ਸਮੇਂ-ਸਮੇਂ ਤੇ ਮੈਂ ਅਲੱਗ-ਅਲੱਗ ਮਿਨਿਸਟਰ ਸਾਹਿਬਾਨ ਨਾਲ ਇਹ ਡਿਸਕਸ਼ਨ ਸਾਡੀ ਚੱਲਦੀ ਰਹਿੰਦੀ ਹੈ। ਸੋ ਇਹ ਮੁੱਖ ਮੰਤਰੀ ਸਾਹਿਬ ਕੋਈ ਨਵੀਂ ਚੀਜ਼ ਨਹੀਂ ਜਾਣੀ, ਜਦੋਂ ਇਹਦੀ ਤੁਸੀਂ ਹਿਸਟਰੀ 'ਚ ਜਾਓਗੇ, ਤੁਹਾਨੂੰ ਸਾਰਾ ਕੁਝ ਮਿਲੂਗਾ ਕਿ ਕਿਵੇਂ ਕਿਵੇਂ ਇਹ ਚੀਜ਼ਾਂ ਸੈਂਟਰ ਗਵਰਨਮੈਂਟ ਤੋਂ ਆ ਰਹੀਆਂ। ਤੁੰਗ ਢਾਬ ਡਰੇਨ ਹੈ, ਤੁੰਗ ਢਾਬ ਡਰੇਨ ਦਾ ਅਜੇ ਤੱਕ ਮੈਂ 8 ਤੋਂ 9 ਮੀਟਿੰਗ ਜਿਹੜੀਆਂ ਮੇਰੀਆਂ ਹੋਈਆਂ ਨੇ ਦਿਸ਼ਾ ਦੀਆਂ ਔਰ ਡੀਸੀ ਸਾਹਿਬਾਨ ਨਾਲ ਔਰ ਅਲੱਗ-ਅਲੱਗ, ਅਜੇ ਤੱਕ ਇਹਨਾਂ ਕੋਲੋਂ ਪ੍ਰੋਜੈਕਟ ਨਹੀਂ ਬਣ ਸਕਿਆ 3 ਸਾਲ। ਮੈਂਬਰ ਪਾਰਲੀਮੈਂਟ ਦਾ ਕੰਮ ਹੈ ਕਿ ਤੁਹਾਨੂੰ ਪੈਸਿਆਂ ਦਾ ਅਰੇਂਜ ਕਰਕੇ ਦੇਣਾ। ਪ੍ਰੋਜੈਕਟ ਤੁਹਾਡੀਆਂ ਨੋਡਲ ਏਜੰਸੀਆਂ, ਲੋਕਲ ਬਾਡੀ, ਤੁਹਾਡੇ ਜਿਹੜਾ ਪ੍ਰੋਜੈਕਟ, ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ, ਪੋਲੂਸ਼ਨ ਡਿਪਾਰਟਮੈਂਟ, ਉਹਨਾਂ ਰਲ ਕੇ ਬਣਾਉਣਾ। ਮੈਂ ਮੁੱਖ ਮੰਤਰੀ, ਸੌਰੀ, ਧਾਰੀਵਾਲ ਸਾਹਿਬ ਜਿਹੜੇ ਮੰਤਰੀ, ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਉਦਘਾਟਨ ਕਰਕੇ ਆਏ ਸੀ ਕਿ ਅਸੀਂ ਸਾਫ਼ ਹੋਏਗੀ ਡਰੇਨ, ਤੁੰਗ ਢਾਬ ਡਰੇਨ। ਤੁਹਾਨੂੰ ਅੱਜ 3 ਮਹੀਨੇ ਹੋ ਗਏ, ਸਿਵਾਏ ਆਪਣੇ ਮੁੱਖ ਮੰਤਰੀ ਦੇ ਪੈੜਾਂ ਤੇ ਚੱਲਣ ਤੋਂ ਇਲਾਵਾ ਤੁਸੀਂ ਕੀਤਾ ਕੀ? ਸਿਰਫ ਇੱਕ ਖਬਰ ਬਣਾਈ ਕਿ ਮੈਂ ਦੇਖੋ ਜੀ ਸਾਫ਼ ਹੋ ਚੱਲੀ, 120 ਕਰੋੜ ਦਾ ਪ੍ਰੋਜੈਕਟ ਬਣ ਗਿਆ। ਕਿੱਥੇ ਪ੍ਰੋਜੈਕਟ? ਜਿਨ੍ਹਾਂ ਤੋਂ ਤੁਸੀਂ ਪੈਸੇ ਲੈਣੇ, ਉਹਨਾਂ ਪ੍ਰੋਜੈਕਟ ਨੂੰ ਰੱਦ ਕਰ ਚੁੱਕੇ ਨੇ, ਕਿਉਂਕਿ ਉਹ ਪ੍ਰੋਜੈਕਟ ਬਣਿਆ ਹੀ ਗਲਤ ਸੀ ਔਰ ਉਹ ਪਹਿਲਾਂ ਹੀ ਸਾਨੂੰ ਪਤਾ ਸੀ ਗਲਤ ਹੈ, ਅਜੇ ਤੱਕ ਪ੍ਰੋਜੈਕਟ ਹੀ ਨਹੀਂ ਬਣਾ ਕੇ ਦੇ ਸਕੇ। ਡੰਪ ਦਾ ਵੱਡਾ ਮੁੱਦਾ ਹੈ, ਕੋਈ ਸ਼ੱਕ ਨਹੀਂ, ਸਾਡੇ ਵੇਲੇ ਵੀ ਉਹ ਹੱਲ ਨਹੀਂ ਹੋਇਆ, ਪਰ ਕੀ ਤੁਹਾਡਾ ਵੀ ਇਹੀ ਹਾਲਾਤ ਸੀ? ਅਜੇ ਤੱਕ ਤੁਹਾਡੇ ਕੋਲ ਡੰਪ ਦਾ ਮੁੱਦਾ ਹੱਲ ਨਹੀਂ ਹੋਇਆ, ਗੰਦ ਸ਼ਹਿਰ ਚੋਂ ਨਹੀਂ ਚੱਕਿਆ ਜਾ ਰਿਹਾ, ਕਿਸ ਮੂੰਹ ਦੇ ਨਾਲ ਤੁਸੀਂ ਲੋਕਾਂ ਤੋਂ ਵੋਟਾਂ ਮੰਗਦੇ ਜੀ? ਐਨਓਸੀ ਜਿਹੜੀ ਲੋਕ ਜੂਝ ਰਹੇ ਨੇ ਐਨਓਸੀ ਨੂੰ, ਅੱਜ ਸਾਰਾ ਸ਼ਹਿਰ 2.5 ਸਾਲ ਹੋ ਗਏ, ਕੋਈ ਕਿਸੇ ਲੈਵਲ ਤੇ ਨਹੀਂ ਤੁਸੀਂ ਜਾ ਸਕੇ। ਆ 2.5 ਸਾਲ ਹੋ ਗਏ ਐਨਓਸੀ ਤੁਹਾਡੇ ਕੋਲ ਮਸਲਾ ਹੱਲ ਨਹੀਂ ਹੋਇਆ। ਸਾਡਾ ਇੱਥੋਂ ਸੰਜੀਵ ਰਾਮਪਾਲ ਹੈ, ਉਹ ਵਿਚਾਰਾ ਜੇਲ੍ਹਾਂ ਵੀ ਕੱਟੀਆਂ, ਉਹ ਅੱਜ ਕੌਂਸਲਰ ਦੀ ਇਲੈਕਸ਼ਨ ਵੀ ਲੜ ਰਿਹਾ, ਉਹਦੇ ਤੇ ਬੜਾ ਤਸ਼ੱਦਦ ਵੀ ਤੁਸੀਂ ਕੀਤਾ, ਪਰ ਉਹ ਮੰਗਦਾ ਕੀ ਸੀ? ਕਿਉਂਕਿ ਉਹ ਗਰੀਬ ਪਰਿਵਾਰ ਚ ਆਉਂਦਾ, ਉਹਨੂੰ ਪਤਾ ਛੋਟੇ ਛੋਟੇ ਲੋਕ 50-50 ਗਜ ਦੇ ਵੀ ਵਪਾਰੀ ਇਹਦੇ ਨਾਲ ਜੁੜੇ ਨੇ। ਮੈਂ ਜੁਗਲ ਜੀ ਪ੍ਰਧਾਨ ਜੀ ਸਾਡੇ ਬੈਠੇ ਨੇ, ਸਾਬਕਾ ਐਮਐਲਏ, ਇਹ ਵੀ ਮੈਨੂੰ ਕਹਿ ਰਹੇ ਸੀ ਕਿ ਆ ਕਿਤੇ ਐਨਓਸੀ ਦਾ ਮੈਨੂੰ ਮੇਰਾ 10 ਵਾਰੀ ਤੇ ਇਹਨਾਂ ਕਿਹਾ ਹੋਣਾ ਕਿ ਐਨਓਸੀ ਦਾ ਮਸਲਾ ਹੱਲ ਕਰੋ। ਮੈਂ ਖੁਦ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ, ਪਰ ਜਿਹੜੀ ਸਰਕਾਰ ਐਨਓਸੀ ਦਾ ਮਸਲਾ ਨਹੀਂ ਹੱਲ ਕਰਾ ਸਕਦੀ, ਜਿਹੜੀ ਸਰਕਾਰ ਵਪਾਰੀਆਂ ਨੂੰ ਰਾਹਤ ਨਹੀਂ ਦੇ ਸਕਦੀ, ਸਿਰਫ ਇੱਕ ਡਰਾਮੇਬਾਜ਼ੀ ਕਰਕੇ ਲੋਕਾਂ ਦੇ ਢਿੱਡ ਨਹੀਂ ਭਰਨੇ। ਮੈਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ, ਪਵਿੱਤਰ ਨਗਰੀ ਹੈ, ਤੁਹਾਡਾ ਫਰਜ਼ ਬਣਦਾ ਇਸ ਪਵਿੱਤਰ ਨਗਰੀ ਲਈ ਵਧੀਆ ਤਰੀਕੇ ਨਾਲ ਚੰਗੇ ਕੈਂਡੀਡੇਟ ਚੁਣੋ, ਚੰਗੀ ਹਾਊਸ ਤੁਹਾਡਾ ਬਣੂਗਾ। ਹਾਊਸ ਕੋਲ ਬਹੁਤ ਪਾਵਰ ਹੁੰਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਤਿੰਨ ਵਾਰ ਮੈਨੂੰ ਚੁਣਿਆ, ਤਿੰਨੋਂ ਵਾਰ ਹੀ ਸਰਕਾਰ ਆਪੋਜੀਸ਼ਨ ਦੀ ਹੈ ਰਹੀ ਉੱਪਰ, ਪਰ ਕਦੀ ਅਸੀਂ ਇਹ ਨਹੀਂ ਕਿਹਾ ਕਿ ਕੰਮ ਨਹੀਂ ਹੁੰਦੇ। ਅਸੀਂ ਸਰਕਾਰ ਕੋਲ ਜਾਂਦੇ ਹਾਂ, ਸਰਕਾਰ ਸਾਡੇ ਜਿਹੜੇ ਕੰਮ ਹੋਣ ਵਾਲੇ ਉਹ ਕਰਦੀ ਹੈ। ਔਰ ਅਸੀਂ ਹਮੇਸ਼ਾ ਹੀ, ਮੈਂ ਆਪਣੀ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਮੇਰੇ ਕੰਮ ਹੋਏ ਨੇ, ਕਦੀ ਕੋਈ ਦਿੱਕਤ ਨਹੀਂ ਆਉਂਦੀ, ਪਰ ਕੰਮ ਕਰਾਉਣੇ ਵੀ ਤੇ ਆਉਣੇ ਚਾਹੀਦੇ ਨੇ ਨਾ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਕੰਮ ਕਰਾਵਾਂਗੇ ਇਸ ਨਗਰ ਨਿਗਮ ਦੀ। ਤੁਸੀਂ ਹਾਊਸ ਜਿਹੜਾ ਜਿੱਥੇ ਜਿੱਥੇ ਵੀ ਕਾਂਗਰਸ ਉਮੀਦਵਾਰ ਖੜਾ ਹੈ, ਉਹਦੇ ਹੱਕ 'ਚ ਵੋਟ ਕਰੋ। ਕੋਈ ਸ਼ੱਕ ਨਹੀਂ, ਬਹੁਤ ਲੋਕ ਨੇ ਜਿਨ੍ਹਾਂ ਨੇ ਸੱਜੇ ਖੱਬੇ ਰਿਸ਼ਤੇਦਾਰੀ ਭੈਣ ਭਰਾ ਦੇ ਨਾਂ ਨੂੰ ਵੋਟਾਂ ਪਾਉਣੀਆਂ, ਪਰ ਗੱਲ ਇਹ ਹੈ ਜੇ ਤੁਸੀਂ ਕਿਤੇ ਕੁਤਾਹੀ ਕਰ ਦੋਗੇ ਤੇ ਭੁਗਤਣਾ ਸਾਡੇ ਆਉਣ ਵਾਲੇ ਬੱਚਿਆਂ ਨੂੰ ਪੈਂਦਾ ਹੈ। 5-5 ਸਾਲ ਜਿਹੜੇ ਨੇ ਬੱਚਿਆਂ ਦਾ ਮੁੜ ਕੇ ਭਵਿੱਖ ਇਹਨਾਂ ਦੇ ਹੱਥਾਂ 'ਚ ਚਲੇ ਜਾਂਦਾ। ਤੇ ਸੋ ਮੈਂ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਇਹ ਸਰਕਾਰ ਜਿਹੜੀ Law and Order ਤੇ ਵੀ ਫੇਲ ਹੈ, ਜਿਹੜੀ ਇਨਫਰਾਸਟ੍ਰਕਚਰ ਪ੍ਰਦਾਨ ਨਹੀਂ ਕਰ ਸਕੀ, ਜਿਹੜੀ ਜ਼ਿੰਦਗੀ ਦੇ ਵਿੱਚ ਰੋਜ਼ਮੱਰਾ ਜ਼ਿੰਦਗੀ 'ਚ ਆਉਣ ਵਾਲੀਆਂ ਦਿੱਕਤਾਂ ਨੂੰ ਹੱਲ ਨਹੀਂ ਕਰ ਸਕੀ, ਉਹਦਾ ਕੋਈ ਵੀ ਕੈਂਡੀਡੇਟ ਤੁਹਾਡੀ ਵੋਟ ਦਾ ਹੱਕਦਾਰ ਨਹੀਂਗਾ, ਹੱਕਦਾਰ ਹੈ ਨਹੀਂ। ਸੋ ਇਸ ਕਰਕੇ ਉਹਨਾਂ ਨੂੰ ਵੋਟ ਪਾਉਣ ਦੀ ਝਾੜੂ ਪਾਰਟੀ ਨੂੰ ਲੋੜ ਨਹੀਂ ਹੈਗੀ ਤੁਹਾਡੀ। ਸਿਰਫ ਤੇ ਸਿਰਫ ਕਾਂਗਰਸ ਪਾਰਟੀ, ਹੱਥ ਦਾ ਨਿਸ਼ਾਨ, 21 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਕਾਂਗਰਸ ਪਾਰਟੀ ਦੇ ਹੱਕ 'ਚ ਪਾਓ, ਤਾਂ ਕਿ ਅਸੀਂ ਕਾਂਗਰਸ ਪਾਰਟੀ ਦਾ ਕਾਰਪੋਰੇਸ਼ਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਣਾ ਸਕੀਏ। ਕੋਈ ਤੁਹਾਡਾ ਸਵਾਲ?
ਤੁਹਾਡਾ ਦਾਅਵਾ ਜੀ 65 ਜਿਹੜਾ ਆਪਣਾ ਸੀਟਾਂ ਜਿਹੜੀਆਂ ਆਪਾਂ ਲੈਣ ਜਾ ਰਹੇ ਹਾਂ, ਕਾਂਗਰਸ ਦੀ ਹਵਾ ਆ, 65 ਸੀਟਾਂ ਆ ਗਈਆਂ, ਪਰ ਆਮ ਆਦਮੀ ਪਾਰਟੀ ਦਾ ਕਹਿਣਾ ਜੀ ਅਸੀਂ 92 ਤੋਂ 95 ਹੋ ਗਏ ਹਾਂ, 117 ਤੇ ਲੋਕ ਸਾਡੇ ਵੱਲ ਵੀ ਝੁਕੇ ਹੋਏ ਨੇ।
ਦੇਖੋ, ਜਿਹੜੀ 92 ਤੋਂ 95 ਦਾ ਸਵਾਲ ਹੈ ਨਾ, ਉਹ ਬਾਈ ਇਲੈਕਸ਼ਨਾਂ ਕਿਸ ਤਰੀਕੇ ਨਾਲ ਇਹਨਾਂ ਜਿੱਤੀਆਂ ਉਹ ਪਤਾ ਹੈ। ਇਹ ਬਾਈ ਇਲੈਕਸ਼ਨ ਨਹੀਂ ਗੀ, ਇਹ ਜਿਹੜੀ ਪੈਂਡਿੰਗ ਇਲੈਕਸ਼ਨ ਹੈ ਉਹ ਹਾਂ ਦੋ ਵਾਰਡਾਂ ਹੁੰਦੀਆਂ, ਚਾਰ ਹੁੰਦੀਆਂ ਤਾਂ ਅਸੀਂ ਮੰਨ ਸਕਦੇ ਸਾਂ ਕਿ ਉਹਨਾਂ ਦੀਆਂ ਇਹ ਹੋ ਸਕਦਾ ਕੁਝ, ਪਰ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਇਹ ਜਨਰਲ ਇਲੈਕਸ਼ਨ ਹੈ। ਜਨਰਲ ਇਲੈਕਸ਼ਨ 'ਚ ਲੋਕਾਂ ਨੇ ਜਨਰਲ ਫੈਸਲੇ ਦੇਣੇ ਨੇ ਔਰ ਇਹ ਉਹਨਾਂ ਦਾ ਕੋਈ ਉਹਨਾਂ ਦੀ ਹਵਾ ਤੇ ਇਹ ਵੀ ਸੀ ਕਿ 13 ਦੀਆਂ 13 ਖੜਨੀਆਂ ਨੇ। ਅਸੀਂ ਕਿਉਂ ਨਹੀਂ 85 ਚੋਂ ਕਹਤੇ 85 ਲੈ ਕੇ ਜਾਣੀਆਂ ਨੇ? ਕਿਉਂਕਿ ਕਾਂਗਰਸ ਦੇ ਜਿਹੜੇ ਅਸੀਂ ਸਿਪਾਹੀ ਹਾਂ, ਸਾਨੂੰ ਲੋਕਾਂ ਦੀ ਸੱਚ ਦੀ ਗੱਲ ਰੱਖਣੀ ਪੈਂਦੀ। ਜਿਹੜੇ ਪਵਿੱਤਰ ਸ਼ਹਿਰ 'ਚੋਂ ਅਸੀਂ ਆਉਂਦੇ ਹਾਂ ਨਾ, ਉੱਥੇ ਝੂਠ ਨੂੰ ਕੋਈ ਥਾਂ ਹੈ ਨਹੀਂਗਾ।
ਔਜਲਾ ਸਾਹਿਬ, ਬਹੁਤ ਸਾਰੀਆਂ ਕ੍ਰਿਮੀਨਲਸ ਜਿਹੜੇ ਲੋਕ ਆ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਤੁਸੀਂ ਵੀਡੀਓ ਪਾ ਕੇ ਵਿਰੋਧ ਕੀਤਾ ਸੀ, ਆਪਣੇ ਹੀ ਪ੍ਰਧਾਨ ਨੂੰ ਅਗਾਹ ਕਰਤਾ ਸੀ। ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਵੀ ਇਹੋ ਗੱਲ ਕੀਤੀ ਵੀ ਬਹੁਤ ਸਾਰੇ ਐਸੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਪਾਰਟੀਆਂ ਨੇ ਜਿਨ੍ਹਾਂ ਦੀ ਕਿ ਬੈਕ ਜਿਹੜੀ ਹਿਸਟਰੀ ਠੀਕ ਨਹੀਂ ਹੈ।
ਮੈਂ ਆਪ ਜੀ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ, ਹੁਣ ਫੈਸਲਾ ਤੁਸੀਂ ਕਰਨਾ। ਬਤੌਰ ਮੈਂਬਰ ਪਾਰਲੀਮੈਂਟ, ਬਤੌਰ ਪਾਰਟੀ ਦਾ ਸੀਨੀਅਰ ਲੀਡਰ, ਮੈਂ ਪਾਰਟੀ ਨੂੰ ਵੀ ਅਗਾਹ ਕੀਤਾ ਔਰ ਆਪਣੀ ਗੱਲ ਵੀ ਰੱਖੀ। ਇਸੇ ਤਰ੍ਹਾਂ ਦੂਜੀਆਂ ਪਾਰਟੀਆਂ ਦੇ ਲੀਡਰ ਕੁੰਵਰ ਜੀ ਨੇ ਵੀ ਇਹ ਗੱਲ ਰੱਖੀ ਹੈ ਔਰ ਇਸੇ ਤਰ੍ਹਾਂ ਹੋਰ ਵੀ ਪਾਰਟੀਆਂ ਦੇ ਲੀਡਰ ਜਿਨ੍ਹਾਂ ਨੂੰ ਗੱਲ ਰੱਖਣੀ ਚਾਹੀਦੀ, ਜਿਨ੍ਹਾਂ ਰੱਖੀ ਨਹੀਂ ਅਜੇ ਤੱਕ। ਮੇਰੀ ਸਾਰਿਆਂ ਨੂੰ ਸਪੈਸ਼ਲ ਬੇਨਤੀ, ਜਿਹੜਾ ਬੰਦਾ ਵੀ ਤੁਹਾਡੇ ਇਲਾਕੇ 'ਚ ਦੜੇ ਸੱਟੇ ਨਾਲ ਰਿਲੇਟਡ ਹੈ, ਜਿਹੜਾ ਬੰਦਾ ਦੜੇ ਸੱਟੇ ਨਾਲ ਰਿਲੇਟਡ ਉਹਨਾਂ ਦੀ ਸਿਫਾਰਿਸ਼ ਕਰਨ ਆਉਂਦਾ, ਜਾਂ ਜਿਹੜਾ ਬੰਦਾ ਕੋਈ ਕ੍ਰਿਮੀਨਲ ਐਕਟੀਵਿਟੀ 'ਚ ਹੈ, ਕਿਸੇ ਵੀ ਪਾਰਟੀ ਦਾ ਹੋਵੇ, ਕਿਰਪਾ ਕਰਕੇ ਉਹਨੂੰ ਵੋਟ ਨਾ ਪਾਇਓ। ਤੁਹਾਡੇ ਪਰਿਵਾਰਾਂ ਦਾ ਨੁਕਸਾਨ ਹੋਏਗਾ, ਕਿਉਂਕਿ ਬੱਚਿਆਂ ਤੁਹਾਡਿਆਂ ਦੀ ਜ਼ਿੰਦਗੀ ਇਹ ਨਹੀਂ ਕਿ ਤੁਸੀਂ ਉਹਨਾਂ ਦੇ ਬੂਹਿਆਂ ਤੇ ਜਾ ਕੇ ਕੱਲ੍ਹ ਨੂੰ ਮੋਹਰ ਲਵਾਉਣ ਜਾਓ। ਕੋਈ ਸਾਫ਼ ਛਵੀ ਦੇ ਕੈਂਡੀਡੇਟ ਚੁਣਿਓ ਔਰ ਮੇਰਾ ਮੰਨਣਾ ਹੈ ਕਿ ਕਾਂਗਰਸ ਪਾਰਟੀ ਕਾਫੀ ਹੱਦ ਤੱਕ ਸਾਫ਼ ਛਵੀ ਦੇ ਕੈਂਡੀਡੇਟ ਹੈਗੇ ਨੇ, ਪਰ ਜਿੱਥੇ ਤੁਹਾਨੂੰ ਕੋਈ ਦਿੱਕਤ ਲੱਗਦੀ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਕਿਸੇ ਨੂੰ ਵੋਟ ਨਾ ਪਾਇਓ। ਵੋਟ ਸਿਰਫ, ਦੇਖੋ, ਇਹ ਪਵਿੱਤਰ ਸ਼ਹਿਰ ਹੈ, ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਇੱਥੇ ਦੁਰਗਿਆਣਾ ਤੀਰਥ ਨੇ, ਇੱਥੇ ਭਗਵਾਨ ਬਾਲਮੀਕ ਦਾ ਤੀਰਥ ਹੈ। ਇੱਥੇ ਕਿਤੇ ਵੀ ਇਹੋ ਜਿਹੇ ਬੰਦਿਆਂ ਲਈ ਥਾਂ ਨਹੀਂ ਹੈਗੀ ਜਿਨ੍ਹਾਂ ਬੰਦਿਆਂ ਦਾ ਕ੍ਰਿਮੀਨਲ ਰਿਕਾਰਡ ਹੋਵੇ, ਜਿਨ੍ਹਾਂ ਬੰਦਿਆਂ ਦੇ ਦੜੇ ਸੱਟੇ ਦੇ, ਜਿਨ੍ਹਾਂ ਬੰਦਿਆਂ ਦੇ ਡਰੱਗਸ ਦੇ ਇਲਜ਼ਾਮ ਹੋਣ ਵੀ ਇਹ ਬੰਦੇ ਇੱਥੇ ਧੰਦਾ ਕਰਾਉਂਦੇ, ਔਰ ਲੋਕਲ ਬੰਦਿਆਂ ਨੂੰ ਪਤਾ ਹੁੰਦਾ ਜਿੱਥੋਂ ਇਲੈਕਸ਼ਨ ਲੜਦੇ ਨੇ ਵੀ ਇਹ ਕੀ ਕਰਦੇ ਨੇ। ਸੋ ਇਹ ਮੇਰੀ ਖਾਸ ਕਰਕੇ ਬੇਨਤੀ।
ਟਿਕਟਾਂ ਵੰਡੀਆਂ ਗਈਆਂ ਜੀ ਪੈਸੇ ਲੈ ਲੈ ਕੇ।
ਦੇਖੋ, ਸਾਡੇ ਜਿਹੇ ਜਿਹਾ ਆਰੋਪ ਮੇਰੇ ਧਿਆਨ 'ਚ ਸਾਡੀ ਪਾਰਟੀ ਦਾ ਨਹੀਂ ਆਇਆ, ਪਰ ਜੇ ਉਹਨਾਂ ਦਾ ਬਿਲਕੁਲ ਕੁੰਵਰ ਜੀ ਨੇ ਕਿਹਾ ਕਿ ਉਹਨਾਂ ਦੇ ਬਿਲਕੁਲ ਉਹਨਾਂ ਨੂੰ ਪਤਾ ਹੋਏਗਾ ਜਿਹੜੇ ਉਹਨਾਂ ਗੱਲ ਕੀਤੀ ਹੈ ਜੀ।
ਔਜਲਾ ਸਾਹਿਬ, ਇਹ ਕੁਝ ਵੀਡੀਓਜ਼ ਆ ਰਹੀਆਂ ਜਿਹੜੇ ਕਿ ਦਿਖਾਇਆ ਜਾ ਰਿਹਾ ਸਰ, ਬਲਵਿੰਦਰ ਸਿੰਘ ਬਿੱਲੇ ਦੀ ਆਈ ਸੀ, ਹੋਰ ਵੀ ਆਜ਼ਾਦ ਕੈਂਡੀਡੇਟ ਜਾਂ ਹੋਰ ਜਿਹਨਾਂ ਨੇ ਕਹਿ ਰਹੇ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਸਰਕਾਰੀ ਮੁਲਾਜ਼ਮਾਂ ਦਾ ਜਿਹੜੀ ਅਮਲੇ ਦੀ ਦੁਰਵਰਤੋਂ ਕੀਤੀ ਜਾ ਰਹੀ ਸੀ, ਇਹਦੇ ਬਾਰੇ ਤੁਹਾਨੂੰ ਕੁਝ
ਜਿਮਨੀ ਚੋਣਾਂ ਵਾਲੇ ਹਾਲਾਤ ਜਿਹੜੇ ਐਸੇ ਚੋਣਾਂ 'ਚ ਤੇ ਨਹੀਂ ਬਣਾਏ ਜਾਣਗੇ?
ਦੇਖੋ, ਸਰਕਾਰ ਧੱਕਾ ਕਰੇਗੀ, ਅਸੀਂ ਧੱਕੇ ਦਾ ਜਵਾਬ ਲੋਕਤੰਤਰ ਤਰੀਕੇ ਨਾਲ ਦੇਵਾਂਗੇ। ਅਸੀਂ ਉਹਦਾ ਡਟ ਕੇ ਮੁਕਾਬਲਾ ਕਰਾਂਗੇ। ਬਿਲਕੁਲ ਠੀਕ ਹੈ, ਕੁਝ ਜਗ੍ਹਾ ਦੇ ਉੱਤੇ ਧੱਕੇ ਨਾਲ ਬੰਦਿਆਂ ਨੂੰ ਅੰਦਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਧਮਕਾਇਆ ਜਾ ਰਿਹਾ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋ ਰਹੀ ਹੈ। ਉਹਦੀ ਅਸੀਂ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਨੂੰ ਮਾਨਯੋਗ ਸਾਡੇ ਐਲਓਪੀ ਪ੍ਰਤਾਪ ਬਾਜਵਾ ਜੀ ਔਰ ਪ੍ਰਧਾਨ ਜੀ ਰਾਜਾ ਵੜਿੰਗ ਜੀ ਦੇ ਚੁੱਕੇ ਨੇ ਔਰ ਉਹਦੀ ਫੇਰ ਅਸੀਂ ਸ਼ਿਕਾਇਤ ਉਹਨਾਂ ਨੂੰ ਭੇਜਾਂਗੇ। ਇਹਦੇ ਤੇ ਉੱਤੇ ਖਾਸ ਧਿਆਨ ਰੱਖ ਰਹੇ ਹਾਂ। ਸਰਕਾਰ ਧੱਕੇਸ਼ਾਹੀ ਨਾ ਕਰੇ, ਧੱਕੇਸ਼ਾਹੀ ਦੇ ਨਾਲ ਰਾਜ ਨਹੀਂ ਮਿਲਦੇ, ਨਿਰਾਸ਼ਾ ਮਿਲਦੀ ਹੈ।
ਆਪਣਾ ਔਜਲਾ ਸਾਹਿਬ, ਅੱਜ ਤੁਹਾਡੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ ਹੋਮ ਮਿਨਿਸਟਰ ਨੂੰ, ਅਮਿਤ ਸ਼ਾਹ ਹੋਰਾਂ ਨੂੰ, ਪੰਜਾਬ ਦੇ ਹਾਲਾਤਾਂ ਨੂੰ ਲੈ ਕੇ।
ਧੰਨਵਾਦ।
ਅੱਜ ਫੇਰ ਦੁਬਾਰਾ ਇੱਕ ਬੰਬ ਬਲਾਸਟ ਹੋਇਆ ਗੁਰਦਾਸਪੁਰ ਦੇ ਵਿੱਚ। ਤਕਰੀਬਨ ਤਕਰੀਬਨ 6 ਤੋਂ 7 ਬੰਬ ਬਲਾਸਟ ਹੋ ਚੁੱਕੇ ਨੇ। ਕਿਵੇਂ ਦੇਖ ਰਹੇ ਹੋ? Law and order ਦੀ ਸਥਿਤੀ ਬਹੁਤ ਮਾੜੀ ਹੋ ਚੁੱਕੀ ਹੈ, ਪੁਲਿਸ ਤੇ ਆਪ ਕੰਬਦੀ ਫਿਰਦੀ ਹੈ, ਲੋਕ ਕਿਸ ਤਰ੍ਹਾਂ ਆਪਣੇ ਆਪ ਨੂੰ ਮਹਿਫੂਜ਼ ਸਮਝਣਗੇ?
ਬਿਲਕੁਲ ਬਹੁਤ ਬੁਰੀ ਤਰ੍ਹਾਂ ਫੇਲ ਹੈ ਸਰਕਾਰ ਇੱਥੇ। ਮੈਂ ਸ਼ੁਰੂ 'ਚ ਹੀ ਇਹਦੇ ਤੇ ਡਿਟੇਲ ਗੱਲ ਕਰ ਚੁੱਕਾ ਆ ਕਿ ਜਿਹੜੇ ਬੰਬ ਧਮਾਕੇ ਹੋ ਰਹੇ ਆ, ਇਹ ਤੇ ਮਤਲਬ ਦੰਦ ਚੜਾਉਣ ਵਾਲੀ ਗੱਲ ਹੈ ਪ੍ਰਸ਼ਾਸਨ ਨੂੰ ਵੀ ਔਰ ਸਰਕਾਰ ਨੂੰ ਵੀ। ਸਰਕਾਰ ਨੂੰ ਤੇ ਆਪ ਲਾਂਭੇ ਹੋ ਜਾਣਾ ਚਾਹੀਦਾ ਇਸ ਮਸਲੇ ਤੇ। ਸਰਕਾਰ ਆਪ ਹੀ ਜਦੋਂ ਕਰਨ ਜੋਗੀ ਨਹੀਂ ਹੈਗੀ ਕੁਛ, ਸਰਕਾਰ ਆਪ ਕਹਿ ਦੇ ਕਿ ਅਸੀਂ ਲਾਂਭੇ ਹਾਂ। ਇਸੀ ਗੱਲ ਮੈਂ ਕਹਿ ਰਿਹਾ ਵੀ ਨਗਰ ਨਿਗਮ ਦੀਆਂ ਚੋਣਾਂ 'ਚ ਲੋਕ ਫੈਸਲਾ ਲੈਣ, ਲੋਕ ਕਾਂਗਰਸ ਦੇ ਹਿੱਕ ਦੀ ਗੱਲ ਕਰਨ। ਕਾਂਗਰਸ ਪਾਰਟੀ ਪਹਿਲਾਂ ਵੀ Law and Order ਸਹੀ ਬਣਾਉਣ ਦੇ ਵਿੱਚ ਹਮੇਸ਼ਾ ਸਹਾਈ ਹੋਈ ਹੈ ਔਰ ਸ਼ਹਿਰ ਦੇ ਵਿਕਾਸ ਵਾਸਤੇ ਵੀ ਅਸੀਂ ਰਲ ਕੇ ਕੰਮ ਵਧੀਆ ਕਰਾਂਗੇ।
ਜਿਹੜੀ ਚਿੱਠੀ ਲਿਖੀ ਗਈ ਹੈ, ਉਹਦੇ 'ਚ ਕੀ ਜ਼ਿਕਰ ਕੀਤਾ ਗਿਆ ਜੀ?
ਧੰਨਵਾਦ। ਉਹਦੇ 'ਚ ਇਹੀ ਮੈਂ ਜ਼ਿਕਰ ਕੀਤਾ ਕਿ ਬਾਰਡਰ ਬੈਲਟ ਹੈ, ਆਹ ਹਾਲਾਤ ਵਿਗੜਦੇ ਜਾ ਰਹੇ ਆ, ਸਰਕਾਰ ਇਹਦੇ 'ਚ ਦਖਲਅੰਦਾਜ਼ੀ ਕਰੇ, ਸਰਕਾਰ ਇਮੀਡੀਏਟਲੀ ਇਹਨਾਂ ਨੂੰ ਰੋਕਣ ਵਾਸਤੇ ਕੋਈ ਨਾ ਕੋਈ ਪ੍ਰਬੰਧ ਕਰੇ। ਜੇ ਕੋਈ ਦੋਸ਼ੀ ਨੇ ਉਹਨਾਂ ਨੂੰ ਫੜਨ ਦੀ, ਚਾਹੇ ਉਹ ਪ੍ਰਦੇਸ਼ ਬੈਠੇ ਹੋਣ, ਵਿਦੇਸ਼ ਬੈਠੇ ਹੋਣ, ਉਹਨਾਂ ਦਾ ਪ੍ਰਬੰਧ ਕਰੇ ਤਾਂ ਕਿ ਸਾਡੇ ਆਮ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਇੱਕ ਦਹਿਸ਼ਤ ਦਾ ਮਾਹੌਲ ਹੈ ਜਿਹੜਾ।
ਇੱਕਦਮ ਹੀ ਸਰ ਇਹ ਬੰਬ ਸੁੱਟਣ ਵਾਲੀ ਜਿਹੜੀ ਘਟਨਾਵਾਂ ਬਹੁਤ ਜ਼ਿਆਦਾ ਉੱਪਰ ਥੱਲੇ ਹੋ ਗਈਆਂ ਨੇ, ਇਹਦਾ ਕੀ ਕਾਰਨ ਸਮਝਦੇ ਹੋ?
ਥਾਣੇ ਰਾਤੀ 10 ਵਜੇ ਬੰਦ ਕਰ ਲੈਣੇ, ਕੰਧਾਂ।
ਹਾਂਜੀ,
ਇੱਕ ਬੰਬ ਸੁੱਟਣ ਵਾਲੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਹੀ ਹੁੰਦੀ ਜਾ ਰਹੀ ਹੈ, ਇੱਕੋ ਹੀ ਮੋਡਿਊਲ ਤੇ ਕੰਮ ਕੀਤਾ ਜਾ ਰਿਹਾ, ਕੀ ਮਤਲਬ ਤੁਸੀਂ ਕੀ ਸਮਝਦੇ ਹੋ ਦਿਨ ਵਾਰ ਦੇ?
ਦੇਖੋ, ਦਹਿਸ਼ਤ ਪੈਦਾ ਕਰਨੀ ਹੈ, ਆਮ ਲੋਕਾਂ ਦੇ ਮਨ ਦੇ ਵਿੱਚ ਦਹਿਸ਼ਤ ਲਿਆਉਣੀ ਹੈ ਔਰ ਉਹ ਹਾਂਜੀ,
ਨਹੀਂ, ਇਹਦੇ 'ਚ ਤਾਂ ਇਹਦੇ 'ਚ ਤਾਂ ਐਂ ਲੱਗਦਾ ਜਿਵੇਂ ਪੁਲਿਸ ਦਹਿਸ਼ਤ ਦੇ ਵਿੱਚ ਆ ਗਈ ਹੈ, ਥਾਣੇ ਦੀਆਂ ਦੀਵਾਰਾਂ ਉੱਚੀਆਂ ਕਰ ਲੈਣੀਆਂ, ਗੇਟ ਬੰਦ ਕਰ ਲੈਣੇ,
ਔਜਲਾ ਸਾਹਿਬ, ਇਹਦੇ ਇਹਦੇ ਨਾਲ ਮਿਲਦਾ ਸਵਾਲ ਹੀ ਹੈ
ਅੱਜ ਕੱਲ੍ਹ
ਟਾਇਰ ਪਾੜ ਗਿਆ ਜੀ, ਕਦੀ ਮੋਟਰਸਾਈਕਲ ਦਾ ਟਾਇਰ ਪਾੜ ਗਿਆ।
ਜੀ, ਇਹਦੇ ਨਾਲ ਮਿਲਦਾ ਸਵਾਲ ਹੀ ਹੈ ਕਿ ਕੰਧਾਂ ਉੱਚੀਆਂ ਕਰਕੇ ਬਾਹਰ ਪੀਸੀਆਰ ਤੈਨਾਤ ਕਰਕੇ ਥਾਣਿਆਂ ਦੀ ਰਾਖੀ ਕੀਤੀ ਜਾਂਦੀ ਹੈ, ਆਮ ਲੋਕਾਂ ਦੀ ਕੀ ਹੈ?
ਫਿਰ ਆਮ ਲੋਕ ਕਿੱਥੇ ਜਾਣਗੇ? ਇਹ ਤਾਂ ਕੰਧਾਂ ਉੱਚੀਆਂ ਕਰ ਲੈਣਗੇ, ਆਮ ਲੋਕਾਂ ਨੇ ਤਾਂ ਇੱਥੇ ਰਹਿਣਾ ਇਸ ਸ਼ਹਿਰ ਦੇ ਵਿੱਚ। ਸੋ ਕੰਧਾਂ ਉੱਚੀਆਂ ਕਰਨ ਦੀ ਲੋੜ ਨਹੀਂ, ਆਪਣਾ IQ ਉੱਚੇ ਕਰਨ ਦੀ ਲੋੜ ਹੈ। AI artificial intelligence ਬਹੁਤ ਵੱਡੀ ਹੈ। ਸਰਕਾਰ ਹੈ, ਸਰਕਾਰ ਪੰਜਾਬ 'ਚ ਵੀ ਹੈ, ਸਰਕਾਰ ਦੇਸ਼ 'ਚ ਵੀ ਹੈ, ਸਰਕਾਰ ਇਹਦਾ ਹੱਲ ਕਰੇ। ਸਰਕਾਰ ਇਸ ਮਸਲੇ ਦੇ ਉੱਤੇ ਬੈਠ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਤੱਕ ਪਹੁੰਚਣ ਦੀ ਗੱਲ ਕਰੇ। ਪਰ ਸਰਕਾਰ, ਮੈਂ ਉਹੀ ਗੱਲ ਕਹਿਣਾ ਨਾ, ਸਰਕਾਰ 100% ਫੇਲ ਰਿਹਾ ਸਰਕਾਰ ਦਾ। ਸਰਕਾਰ ਨੂੰ ਇਸ ਮਸਲੇ ਦੇ ਉੱਤੇ ਧਿਆਨ ਦੇਣਾ ਚਾਹੀਦਾ ਔਰ ਸਰਕਾਰ ਜੇ ਨਹੀਂ ਕੁਛ ਹੁੰਦਾ ਤੇ ਆਪਣੇ ਆਪ ਹੀ ਇਸ ਤੋਂ ਅਸਤੀਫਾ ਦੇ ਕੇ ਸਾਈਡ ਤੇ ਹੋ ਜੇ।
ਔਜਲਾ ਸਾਹਿਬ, ਇਹ ਅੱਤਵਾਦ ਖਤਮ ਕਰਨ ਵਾਲੀ ਪੁਲਿਸ ਹੈ। ਕਿਤੇ ਅੱਤਵਾਦ ਦਾ ਦੌਰ ਹੁੰਦਾ ਸੀਗਾ, ਇਹ ਪੁਲਿਸ ਨੇ ਉਹ ਅੱਤਵਾਦ ਖਤਮ ਕਰ ਦਿੱਤਾ ਹੈ, ਪਰ ਪੁਲਿਸ ਦੇ ਹੱਥ ਕਿਹਨੇ ਬੰਨੇ ਹੋਏ ਨੇ? ਤੁਹਾਨੂੰ ਕੀ ਲੱਗਦਾ ਹੈ, ਕਿੱਥੇ ਅਸਮਰੱਥ ਹੈ ਪੁਲਿਸ ਹੁਣ?
ਮਜ਼ਬੂਤ ਮਜ਼ਬੂਤ ਮੁੱਖ ਮੰਤਰੀ ਚਾਹੀਦਾ ਜੇ ਪੁਲਿਸ ਨੇ ਕੋਈ ਚੀਜ਼ ਖਤਮ ਕਰਨੀ, ਜਿਹੜਾ ਬੰਦਾ ਦਲੇਰੀ ਦੇ ਨਾਲ ਪੁਲਿਸ ਦੀ ਪਿੱਠ ਤੇ ਖੜੇ। ਜਦੋਂ ਆਪਾਂ ਪੁਲਿਸ ਪਿੱਠ ਤੇ ਖੜਨਾ ਨਹੀਂ ਜਾਂ ਉਹਨਾਂ ਨੂੰ ਪੂਰੇ ਅਧਿਕਾਰ ਵਰਤਣ ਦੀ ਇਜਾਜ਼ਤ ਹੀ ਨਹੀਂ ਦੇਣੀ, ਤੇ ਉਹ ਫਿਰ ਕਿਵੇਂ ਹੋਊਗਾ? ਫਿਰ ਇਹੀ ਕੁਝ ਹੋਏਗਾ।
ਅੱਛਾ ਸਰ, ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰਤਾ ਗਿਆ ਉਹਨਾਂ ਦੀ ਜਿਹੜੀ ਜਥੇਦਾਰੀ ਤੋਂ, ਤੇ ਉਲਟਾ ਤਿੰਨ ਮੈਂਬਰੀ ਇੱਕ ਕਮੇਟੀ ਬਣਾਤੀ ਕਿ ਉਹਦੀ ਜਾਂਚ ਕਰੇਗੀ। ਕਿਵੇਂ ਵੇਖਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਇਹ ਸਿੱਖਾਂ ਦਾ ਇੱਕ ਬਹੁਤ ਸੰਵੇਦਨਸ਼ੀਲ ਮਸਲਾ ਆ ਔਰ ਧਾਰਮਿਕ ਮਸਲਾ ਹੈ, ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਜਿੰਨਾ ਚਿਰ ਇਹ ਕਿਸੇ ਬੰਨੇ ਲੱਗਦੀ ਨਹੀਂ, ਮੇਰਾ ਇਹਦੇ ਤੇ ਕੋਈ ਕਮੈਂਟ ਨਹੀਂ।
ਔਜਲਾ ਸਾਹਿਬ, ਇੱਕ ਗੈਂਗਸਟਰ ਮੁਖਤਾਰ ਅੰਸਾਰੀ, ਜਦੋਂ ਕਾਂਗਰਸ ਦੀ ਸਰਕਾਰ ਸੀ ਬੜਾ ਰੌਲਾ ਪਿਆ ਸੀ, ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਗੈਂਗਸਟਰਾਂ ਨੂੰ ਕਾਂਗਰਸ ਸਪੋਰਟ ਕਰਦੀ ਹੈ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਹੈ, ਹਾਈ ਕੋਰਟ ਨੇ ਸਰਕਾਰ ਨੂੰ ਵੀ ਲਤਾੜ ਲਾਈ ਹੈ ਤੇ ਡੀਜੀਪੀ ਨੂੰ ਕੋਲੋਂ ਵੀ ਜਵਾਬ ਮੰਗਿਆ ਤੇ ਕਮੇਟੀ ਬਣਾਤੀ ਕਿ ਜੱਜ, ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ। ਕੀ ਲੱਗ ਰਿਹਾ ਵੀ ਇਹ ਗੈਂਗਸਟਰਾਂ ਨੂੰ ਪ੍ਰਮੋਟ ਕਰ ਰਹੀ ਹੈ ਸਰਕਾਰ?
ਦੇਖੋ, ਇਹ ਤੇ ਬੜੀ ਸਿੱਧੀ ਜਿਹੀ ਗੱਲ ਹੈ ਕਿ ਜੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਪੁਲਿਸ ਦੇ ਹੁੰਦਿਆਂ ਕੋਈ ਇੰਟਰਵਿਊ ਹੁੰਦੀ ਹੈ, ਜਿਹੜਾ ਕਿ ਉਹ ਡੀਐਸਪੀ ਇੱਕ ਉਹਨਾਂ ਨੇ ਮੁਅੱਤਲ ਵੀ ਕਰ ਦਿੱਤਾ ਹੈ, ਪਰ ਗੱਲ ਉੱਥੋਂ ਤੱਕ ਸੀਮਤ ਨਹੀਂ, ਗੱਲ ਉੱਪਰ ਤੱਕ ਹੈ।
ਸ਼ੇਰ ਸਿੰਘ।
ਸੋ ਇਹ ਚੀਜ਼ ਨੂੰ ਹੁਣ ਜਿਹੜਾ ਹਾਈ ਕੋਰਟ ਨੇ, ਮੈਨੂੰ ਤਾਂ ਇਹੀ ਦੁੱਖ ਲੱਗਦਾ ਕਿ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਹੈ ਉਹ ਹਾਈ ਕੋਰਟ ਕਰ ਰਿਹਾ। ਕੀ ਹੁਣ ਜਿਹੜਾ ਮੁੱਖ ਮੰਤਰੀ ਉਹਦੀ ਭੂਮਿਕਾ ਵੀ ਹਾਈ ਕੋਰਟ ਦੇ ਚੀਫ ਜਸਟਿਸ ਨਿਭਾਉਣਗੇ, ਜਦੋਂ ਕਿ ਸਾਰਾ ਕਾਨੂੰਨ ਤੁਹਾਡੇ ਕੋਲ ਲਾਮ ਲਸ਼ਕਰ ਮਿਲਿਆ, ਸਰਕਾਰਾਂ ਦੇ ਟੈਕਸ ਨਾਲ ਤੁਸੀਂ ਤੁਰੇ ਫਿਰਦੇ ਜੇ, ਅਰਬਾਂ ਰੁਪਈਏ ਤੁਸੀਂ ਟੈਕਸ ਦੇ ਪੇਅਰ ਦਾ ਉਜਾੜਾ ਕਰਦੇ ਜੇ, ਤੇ ਫਿਰ ਉਸ ਤੋਂ ਬਾਅਦ ਫਿਰ ਲੋਕਾਂ ਨੂੰ ਨਿਆਂ ਲੈਣ ਲਈ ਜਾਂ ਹਾਈ ਕੋਰਟ ਨੂੰ ਜਾਂ ਸੁਪਰੀਮ ਕੋਰਟ ਨੂੰ ਇੰਟਰਵੀਨ ਕਿਉਂ ਕਰਨਾ ਪੈਂਦਾ? ਇਹ ਤੁਹਾਡੇ ਕੰਮ ਨੇ।
ਡੱਲੇਵਾਲ ਸਾਹਿਬ ਦੀ ਹਾਲਤ ਜਿਹੜੀ ਉਹ ਗੰਭੀਰ ਹੁੰਦੀ ਜਾ ਰਹੀ ਹੈ, ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਕੀ ਕਹਿਣਾ?
ਸਰ, ਐਸਕੇਐਮ ਨੇ ਵੀ ਸਪੋਰਟ ਨਹੀਂ ਕੀਤੀ ਹੈ ਵੀ ਨਾਲ ਹੀ ਇੱਕ ਸਵਾਲ ਹੈ ਜੀ।
ਦੇਖੋ, ਇਹ ਐਸਕੇਐਮ ਦਾ ਨਿੱਜੀ ਕੋਈ ਫੈਸਲੇ ਹੋਣਗੇ, ਪਰ ਜਿੱਥੇ ਤੱਕ ਕੱਲੀ ਡੱਲੇਵਾਲ ਸਾਹਿਬ ਦੀ ਗੱਲ ਹੈ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ, ਮੈਂ ਹੁਣ ਵੀ ਬੇਨਤੀ ਕਰਦਾ, ਇਹ ਨਿਰਦਈ ਸਰਕਾਰ ਹੈ, ਇਹਨਾਂ ਨਾਲ ਇਸ ਤਰੀਕੇ ਦੇ ਫੈਸਲੇ ਨਹੀਂ ਕਰਨੇ ਚਾਹੀਦੇ ਕਿ ਜਿਹਨਾਂ ਨਾਲ ਤੁਹਾਡੀ ਕਿਸੇ ਜਾਨ ਨੂੰ ਜਾਂ ਕੋਈ ਨੁਕਸਾਨ ਹੋਵੇ ਤੁਹਾਡਾ। ਮੈਂ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਕਿ ਤੁਸੀਂ ਮੁੜ ਵਿਚਾਰ ਕਰੋ ਇਹਦੇ ਤੇ। ਤੁਹਾਡਾ ਮਾਰਗਦਰਸ਼ਕ ਸਾਨੂੰ ਚਾਹੀਦਾ ਹੈ, ਸਾਡੇ ਬੱਚਿਆਂ ਨੂੰ ਚਾਹੀਦਾ ਹੈ। ਤੁਹਾਡੀ ਜਿਹੜੀ ਦੂਰ ਅੰਦੇਸ਼ੀ ਸੋਚ ਹੈ, ਉਹਦੀ ਸਾਨੂੰ ਬਹੁਤ ਵੱਡੀ ਲੋੜ ਹੈ। ਸੋ ਮੇਰੀ ਇਹ ਬੇਨਤੀ ਹੈ ਡੱਲੇਵਾਲ ਸਾਹਿਬ ਨੂੰ ਔਰ ਉਹਦੇ ਨਾਲ ਸੰਬੰਧਿਤ ਜਿੰਨੇ ਵੀ ਉਹਨਾਂ ਦੇ ਸਾਥੀ ਨੇ ਜਾਂ ਰਾਜਨੀਤਿਕ ਪਾਰਟੀਆਂ ਨੇ ਕਿ ਉਹਨਾਂ ਕੋਲ ਜਾਣ, ਉਹਨਾਂ ਨੂੰ ਮਨਾਉਣ ਕਿ ਆਪਾਂ ਇਹ ਲੰਬੀ ਲੜਾਈ ਲੜਨੀ ਹੈ ਐਮਐਸਪੀ ਦੀ। ਇਹ ਥੋੜ੍ਹਾ ਕਿ ਅਸੀਂ ਇਹਨਾਂ ਦੇ ਇੱਦਾਂ ਦੇ ਫਿਰ ਅਸੀਂ ਬਹੁਤ ਜਿਹੜੇ ਸਾਡੇ ਗੰਭੀਰ ਲੋਕ ਨੇ ਉਹ ਤੇ ਲਾਂਭੇ ਹੋ ਜਾਣਗੇ। ਇਹੋ ਤੇ ਸਰਕਾਰਾਂ ਚਾਹੁੰਦੀਆਂ ਨੇ ਕਿ ਇਹ ਬੰਦੇ ਸਾਈਡ ਤੇ ਹੋਣ। ਸੋ ਇਹ ਡੱਲੇਵਾਲ ਸਾਹਿਬ ਮੁੜ ਵਿਚਾਰ ਕਰਨ।